ਭਰਾ ਹਰਿੰਦਰ ਧਾਲੀਵਾਲ ਜੀ, ਜਿਹੜੇ ਤੁਹਾਡੇ ਪਿੰਡ ਦੇ ਦੋਹਤੇ ਆ ਤੇ ਆਪਣੀ ਪਾਰਟੀ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦੇ ਸੰਬੰਧ ਚ ਸਾਰੀ ਜਿਹੜੀ ਇੱਥੇ ਸੰਗਤ ਇਕੱਤਰ ਹੋਈ ਹੈ ਬੀਕਾ ਸੂਚਪੱਤੀ ਦੀ ਖੁੱਡੀ ਕਲਾਂ ਤੋਂ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨ ਲਈ ਇੱਥੇ ਪਹੁੰਚਿਆ। ਤੇ ਬੇਨਤੀ ਮੈਂ ਇਹੀ ਕਰਨੀ ਹੈ ਵੀ ਜਿਵੇਂ ਚੇਅਰਮੈਨ ਸਾਹਿਬ ਨੇ ਕਿਹਾ, ਭਾਵੇਂ ਅਕਾਲੀ ਦਲ ਇਲੈਕਸ਼ਨ ਨਹੀਂ ਲੜ ਰਿਹਾ, ਕਾਂਗਰਸ ਲੜ ਰਹੀ ਹੈ, ਮਾਨ ਦਲ ਲੜ ਰਿਹਾ, ਪਰ ਮੈਂ ਫਿਰ ਵੀ ਕਹੂੰਗਾ ਵੀ ਭਾਈ ਆਪਾਂ ਨੂੰ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਪਿੰਡ ਵਾਲਿਆਂ ਨੂੰ, ਬੀਕਾ ਸੂਚਪੱਤੀ ਵਾਲਿਆਂ ਨੂੰ, ਖੁੱਡੀ ਵਾਲਿਆਂ ਨੂੰ ਦੋਹਤੇ ਦਾ ਸਾਥ ਆ ਜਿਹੜਾ ਉਹ ਦੇਣਾ ਚਾਹੀਦਾ। ਐਦੂੰ ਨੇੜੇ ਕੌਣ ਹੋਊਗਾ? ਤੁਹਾਡੇ ਭਾਈ ਪਿੰਡ ਦੀ ਕੁੜੀ ਦਾ ਪੁੱਤ ਹੈ, ਐਦੂੰ ਨੇੜੇ ਕੌਣ ਹੋਊਗਾ? ਸਾਨੂੰ ਸਾਰਿਆਂ ਨੂੰ ਜਿਹੜਾ ਸਾਥ ਹੈ ਦੇਣਾ ਚਾਹੀਦਾ, ਨਾਲੇ ਪੁੱਤ ਵੀ ਹੀਰੇ ਵਰਗਾ। ਕੋਈ ਦੋਸ਼ ਕੋਈ ਇਹਨਾਂ ਦੇ ਪਰਿਵਾਰ ਤੇ ਕੋਈ ਕੱਢ ਕੇ ਦਿਖਾਵੇ। ਨਰਮ ਪਰਿਵਾਰ ਹੈ ਤੇ ਮੈਨੂੰ ਲੋਕ ਆਮ ਤੌਰ ਤੇ ਕਹਿ ਦਿੰਦੇ ਵੀ ਮੀਤ ਨਰਮ ਹੈ, ਇਹ ਮੇਰੇ ਨਾਲੋਂ ਵੀ ਦਸ ਗੁਣਾ ਨਰਮ ਹੈ। ਸਾਰੇ ਆ ਸਾਡੇ ਜਿਹੜੇ ਪਿੰਡ ਵਾਲੇ ਖੜੇ ਆ, ਆ ਟੋਨੀ ਅਗਰ ਤਰਸੇਮ ਵਰਗੇ ਸਾਰੇ ਜਿਹੜੇ ਜਾਣਦੇ ਆ, ਜੋਰੇ ਵਰਗੇ, ਕਿਉਂਕਿ ਸਾਰਾ ਮੇਰੀਆਂ ਤਿੰਨ ਇਲੈਕਸ਼ਨਾਂ ਲੜੀਆਂ ਸਾਰਾ ਜਿਹੜਾ, ਕਿਉਂਕਿ ਮੂਹਰੇ ਇੱਕ ਚਿਹਰਾ ਹੁੰਦਾ, ਪਿੱਛੇ ਬੈਕ ਐਂਡ ਤੇ ਟੀਮ ਹੁੰਦੀ ਹੈ ਤੇ ਸਾਰਿਆਂ ਨੂੰ ਪਤਾ ਆ ਸੰਧੂ ਸਾਹਿਬ ਖੜੇ ਆ। ਜਦੋਂ ਦੋ ਹਜ਼ਾਰ ਸਤਾਰਾਂ ਦੀ ਇਲੈਕਸ਼ਨ ਸੀ, ਮੇਰੇ ਕੰਪੇਨ ਮੈਨੇਜਰ Harinder Dhaliwal ਸੀ, ਸੰਧੂ ਸਾਹਿਬ ਕੁਲਵੰਤ ਪੰਡੋਰੀ ਜੀ ਦੇ ਸੀ ਤੇ ਸਾਡੇ ਜਿਹੜੇ ਚੇਅਰਮੈਨ ਨੇ ਮਾਰਕੀਟ ਕਮੇਟੀ ਤਪਾ ਤਰਸੇਮ ਕਾਹਨੇ ਕੇ। ਤੇ ਦੂਜੀ ਬੇਨਤੀ, ਮੇਰੀਆਂ ਭੈਣਾਂ, ਮਾਵਾਂ, ਮੇਰੇ ਸਤਿਕਾਰਯੋਗ ਬਜ਼ੁਰਗ, ਨੌਜਵਾਨ ਸਾਥੀ, ਤੁਸੀਂ ਸਾਰੇ ਇੱਥੇ ਇਕੱਤਰ ਹੋਏ ਹੋ, ਇਹ ਹੈ ਵੀ ਆਪਾਂ ਪੈਂਤੀ ਸਾਲਾਂ ਦੇ ਬਾਅਦ ਸਰਕਾਰ ਦੇਖੀ ਹੈ ਬਰਨਾਲੇ ਵਾਲਿਆਂ ਨੇ। ਭਾਵੇਂ ਇੱਥੇ ਸਾਰੀਆਂ ਪਾਰਟੀਆਂ ਵਾਲੇ ਖੜੇ ਆ, ਸਰਕਾਰਾਂ ਵੀ ਰਹੀਆਂ, ਪਰ ਸਾਡੀ ਇਹ ਕਹਿ ਲਓ ਵੀ ਬਦਕਿਸਮਤੀ ਵੀ ਜਿਹਦੀ ਸਰਕਾਰ ਬਣ ਜਾਂਦੀ ਸੀ, ਐਮਐਲਏ ਉਦੋਂ ਉਲਟ ਜਿੱਤ ਜਾਂਦਾ ਸੀ। ਜੇ ਅਕਾਲੀ ਦਲ ਦੀ ਸਰਕਾਰ ਤਾਂ ਇੱਥੇ ਕਾਂਗਰਸ ਦਾ ਐਮਐਲਏ, ਕਾਂਗਰਸ ਦੀ ਸਰਕਾਰ ਤਾਂ ਇੱਥੇ ਅਕਾਲੀ ਦਲ ਦਾ ਐਮਐਲਏ। ਇੱਕ ਨਹੀਂ, ਦੋ ਨਹੀਂ, ਪੈਂਤੀ ਸਾਲ ਚੱਲਦਾ ਰਿਹਾ, ਜਿਹਦੇ ਕਰਕੇ ਜਿਹੜਾ ਐਮਐਲਏ ਹੁੰਦਾ ਸੀ ਉਹਦੇ ਕੋਲ ਲੋਕ ਜਾਂਦੇ ਸੀ, ਉਹ ਕਹਿੰਦਾ ਭਾਈ ਮੈਂ ਕੀ ਕਰਾਂ, ਮੇਰੀ ਕਿਹੜਾ ਸਰਕਾਰ ਹੈ, ਐਂ ਕਹਿੰਦੇ ਸੀ ਨਾ। ਹੁਣ ਇਸੇ ਕਰਕੇ ਤਾਂ ਇਹਨਾਂ ਦੀਆਂ ਤੁਸੀਂ ਦੇਖੋ ਵੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਵੋਟਾਂ ਬਣੀਆਂ ਵੀ ਸਰਪੰਚੀ 'ਚ ਇਹਨਾਂ ਵੋਟਾਂ ਪਾਈਆਂ। ਜੇ ਪਹਿਲਾਂ ਕੋਈ ਇੱਥੇ ਸਰਕਾਰ ਦਾ ਬੰਦਾ ਜਿੱਤਿਆ ਹੁੰਦਾ ਤਾਂ ਇਹ ਮਸਲਾ ਪਹਿਲਾਂ ਹੱਲ ਹੋ ਜਾਂਦਾ। ਮੈਂ ਕਿਹਾ ਸੀ ਇਹਨਾਂ ਨੂੰ ਵੋਟਾਂ ਵੇਲੇ, ਮੈਂ ਕਿਹਾ ਭਾਈ ਸਰਕਾਰ ਬਣਾ ਦਿਓ, ਤੁਹਾਡਾ ਮਸਲਾ ਹੱਲ ਨਾ ਹੋਇਆ ਪੰਚਾਇਤੀ ਚੋਣਾਂ ਤੋਂ ਪਹਿਲਾਂ ਮੈਂ ਤੁਹਾਡੇ ਕੋਲੇ ਆਉਂਦਾ ਨਹੀਂ। ਤੇ ਇਹਨਾਂ ਦਾ ਮਸਲਾ ਹੱਲ ਹੋਇਆ, ਪੈਰਵੀ ਇਹਨਾਂ ਨੇ ਵੀ ਜਿਹੜੀ ਆ ਪੂਰੀ ਕੀਤੀ। ਸੋ ਸਾਰੇ ਮਸਲੇ ਸਰਕਾਰਾਂ ਦੇ ਨਾਲ ਹੱਲ ਹੋਣੇ ਹੁੰਦੇ ਆ। ਆ ਖੁੱਡੀ ਕਲਾਂ ਵਾਲੀ ਕੀ ਸੰਗਤ ਇੱਥੇ ਬੈਠੀ ਹੈ, ਇੱਥੇ ਇੰਨੀਆਂ ਸਰਕਾਰਾਂ ਆਈਆਂ, ਇੰਨੀਆਂ ਗਈਆਂ। ਪੰਜ ਸਾਲ ਪਹਿਲਾਂ ਕਾਂਗਰਸ ਵਾਲੀ ਸਰਕਾਰ ਸੀ ਇੱਥੇ, ਉਹਨਾਂ ਨੇ ਬੇਨਤੀਆਂ ਕਰਨ ਲਈ ਤੁਹਾਡੇ ਕੋਲ ਆਉਣਾ, ਉਹਨਾਂ ਦਾ ਵੀ ਉਮੀਦਵਾਰ ਹੈ, ਪਰ ਆਪਾਂ ਨੂੰ ਸਿਰਫ ਢਾਈ ਸਾਲ ਹੋਇਆ ਤੇ ਮੈਂ ਚੈਲੰਜ ਕਰਦਾ, ਜਿੰਨੇ ਪੈਸੇ ਆਪਣੀ ਸਰਕਾਰ ਚ ਆਏ ਆ, ਕਾਂਗਰਸ ਵਾਲਾ ਉਮੀਦਵਾਰ ਇੱਥੇ ਆ ਕੇ ਪਿੰਡ 'ਚ ਇਹ ਕਹੇ ਵੀ ਇਹਦੀ ਚੌਥਾ ਹਿੱਸਾ ਵੀ ਕਾਂਗਰਸ ਪੰਜ ਸਾਲ ਇੱਥੇ ਰਹੀ, ਉਹਨਾਂ ਦੇ ਕਾਰਜਕਾਲ ਦੌਰਾਨ ਤੁਹਾਡੇ ਪਿੰਡ ਤੇ ਜਿਹੜਾ ਇੱਥੇ ਲੱਗਿਆ ਹੋਵੇ। ਆ ਬਾਨਵੇਂ ਲੱਖ ਦੀ ਤਾਂ ਇਕੱਲੀ ਫਿਰਨੀ ਆ ਜਿਹੜੀ ਬਣਾਈ ਆ, ਇੱਕ ਕਰੋੜ ਅਠੱਤਰ ਲੱਖ ਦੀ ਪਾਈਪਲਾਈਨ ਹੈ ਜਿਹੜੀ ਇਕੱਲੇ ਤੁਹਾਡੇ ਪਿੰਡ ਦੇ ਵਿੱਚ ਪਈ ਆ। ਮੈਨੂੰ ਦੱਸੋ ਕਿਸੇ ਸਰਕਾਰ 'ਚ ਪਈ ਪਹਿਲਾਂ ਹੈ? ਤੇ ਪੌਣੇ ਦੋ ਕਰੋੜ ਦੀ ਪਾਈਪਲਾਈਨ ਇੱਕ ਪਿੰਡ 'ਚ, ਬਿਆਲੀ ਲੱਖ ਰੁਪਈਆ ਪਿੰਡ ਦੇ ਗਰਾਊਂਡ ਨੂੰ ਦਿੱਤਾ ਤੇ ਗਲੀਆਂ ਨਾਲੇ ਲਈ ਅਠੱਤਰ ਲੱਖ ਰੁਪਈਆ ਹੁਣ ਫੇਰ ਦਿੱਤਾ, ਤੇ ਜੇ ਸਾਰਾ ਮਿਲਾ ਲਈ ਤਾਂ ਚਾਰ ਕਰੋੜ ਰੁਪਈਆ ਜਿਹੜਾ ਬਣਦਾ। ਤੇ ਮੈਨੂੰ ਦੱਸੋ ਭਾਈ, ਇਹ ਜੇ ਢਾਈ ਸਾਲਾਂ 'ਚ ਚਾਰ ਆ ਗਿਆ। ਨਹੀਂ, ਸਰਕਾਰਾਂ ਤਾਂ ਜਾਂਦੀਆਂ ਵੱਧ ਦਿੰਦੀਆਂ ਹੁੰਦੀਆਂ, ਪਹਿਲੇ ਚਾਰ ਸਾਲ ਤਾਂ ਪਿੰਡ ਵੱਲ ਝਾਕਦੀਆਂ ਵੀ ਨਹੀਂ।
ਮੀਤ ਬਾਈ ਤੇਰੀ ਸੋਚ ਤੇ।
ਮੈਨੂੰ ਕਿਹੜਾ ਪਤਾ ਸੀ ਮੈਨੂੰ ਐਮਪੀ ਲੜਨਾ ਪਊਗਾ ਵੀ ਇੱਥੇ ਭਾਈ ਢਾਈ ਸਾਲ ਬਾਅਦ ਫੇਰ ਇਲੈਕਸ਼ਨ ਆ ਜੂ। ਮੈਂ ਤਾਂ ਜਿੱਦਣ ਸਰਕਾਰ ਬਣੀ ਪਹਿਲੇ ਦਿਨ ਤੋਂ ਜਿਹੜੇ ਪੈਸੇ ਦੇਣੇ ਸ਼ੁਰੂ ਕਰਤੇ। ਮੈਂ ਨਹੀਂ ਕਹਿੰਦਾ ਸਾਰੇ ਕੰਮ ਹੋ ਗਏ, ਬੜੇ ਰਹਿੰਦੇ ਆ, ਅਬੀਕਾ ਸੂਚਪਤੀ ਦਾ ਵੀ ਰਹਿੰਦਾ ਨਿਕਾਸੀ ਵਾਲਾ, ਪਰ ਤੁਸੀਂ ਆਪ ਦੱਸੋ ਵੀ ਜਿੰਨੇ ਪੈਸੇ ਪਹਿਲੇ ਢਾਈ ਸਾਲ ਚ ਆਏ, ਇੰਨੇ ਪੈਸੇ ਕਿਸੇ ਸਰਕਾਰ ਚ ਆਏ? ਕੋਈ ਮੇਰੇ ਕੋਲੇ ਧਰਮਸ਼ਾਲਾ ਵਾਲਾ, ਕਿਤੇ ਕੋਈ ਸਮਰਸੀਬਲ ਲਵਾਉਣਾ, ਕਿਤੇ ਕੋਈ ਕਿਸੇ ਦਾ ਨਿੱਜੀ ਕੰਮ ਹੈ, ਸਾਂਝਾ ਕੰਮ ਹੈ, ਕਦੇ ਜਵਾਬ ਨਹੀਂ ਦਿੱਤਾ। ਇਕੱਲੇ ਤੁਹਾਡੇ ਪਿੰਡ ਨੂੰ ਨਹੀਂ, ਤੁਸੀਂ ਕਿਸੇ ਪਿੰਡ ਚਲੇ ਜਾਓ। ਆ ਜਦੋਂ ਆਪਾਂ ਫਰਵਾਹੀ ਤੋਂ ਰਾਜਗੜ੍ਹ ਹੋ ਕੇ ਅੱਗੇ ਉਪਲੀ ਕੱਟੂ ਜਾਂਦੇ ਆ, ਅੱਗੇ ਦੋਹੇ ਸੜਕਾਂ ਦੇ ਆਲੇ ਦੁਆਲੇ ਛੱਪੜਾਂ ਦੇ ਕੀ ਹਾਲਾਤ ਸੀ ਤੇ ਅੱਜ ਦੀ ਘੜੀ ਕੀ ਆ ਉੱਥੇ? ਦੋ ਦੋ ਕਰੋੜ ਕਈ ਪਿੰਡਾਂ ਦੇ ਛੱਪੜਾਂ ਦੀ ਨਿਕਾਸੀ ਲਈ ਦੇਤਾ। ਚੇਅਰਮੈਨ ਸਾਹਿਬ, ਪੈਂਤੀ ਕਰੋੜ ਰੁਪਈਆ ਇਕੱਲੇ ਹਲਕੇ 'ਚ ਛੱਪੜਾਂ ਦੀ ਨਿਕਾਸੀ ਲਈ ਦਿੱਤਾ ਮੈਂ। ਤੇ ਨਹਿਰੀ ਮਹਿਕਮੇ ਨੂੰ ਜੇ ਤੁਹਾਡੇ ਪਿੰਡ ਪੌਣੇ ਦੋ ਕਰੋੜ ਆਇਆ, ਜਿਹੜੇ ਜ਼ਿਲ੍ਹੇ ਨੂੰ ਕਦੇ ਕਿਸੇ ਨੇ ਤਿੰਨ ਰੁਪਈਏ ਨਹੀਂ ਸੀ ਦਿੱਤੇ, ਮੈਂ ਤਿੰਨ ਸੌ ਕਰੋੜ ਰੁਪਈਆ ਪਿਛਲੇ ਦੋ ਸਾਲਾਂ 'ਚ ਇਕੱਲੇ ਨਹਿਰੀ ਮਹਿਕਮੇ ਦਾ ਬਰਨਾਲੇ ਜ਼ਿਲ੍ਹੇ 'ਚ ਲਿਆ ਕੇ ਦਿੱਤਾ। ਲੈ ਕੇ ਤਾਂ ਆਇਆ ਜੇ ਭਾਈ ਮੈਂ ਸਰਕਾਰ ਦਾ ਹਿੱਸਾ ਸੀ, ਨਹੀਂ ਪੈਂਤੀ ਸਾਲ ਇੱਥੇ ਕਿਹੜੇ ਪੈਸੇ ਆਏ ਆ? ਸਾਡੇ ਤਾਂ ਜਿਹੜੀ ਵਿੱਤ ਕਮਿਸ਼ਨ ਦੇ ਹਿਸਾਬ ਨਾਲ ਪੈਸੇ ਆਉਣੇ, ਆਬਾਦੀ ਦੇ ਹਿਸਾਬ ਨਾਲ ਉਹੀ ਪੈਸੇ ਆਉਂਦੇ ਹੁੰਦੇ ਸੀ ਪਿੰਡਾਂ ਨੂੰ, ਪੈਂਤੀ ਚਾਲੀ ਪੰਜਾਹ ਲੱਖ ਰੁਪਈਆ ਪੰਜਾਂ ਸਾਲਾਂ 'ਚ, ਕਦੇ ਉਦੋਂ ਬਿਨਾਂ ਪੰਜੀ ਆਈ ਨਹੀਂ। ਇਹ ਤਾਂ ਹੀ ਆਇਆ ਜੇ ਭਾਈ ਪੈਂਤੀ ਸਾਲਾਂ ਬਾਅਦ ਜਾ ਕੇ ਤੁਹਾਡਾ ਬੰਦਾ ਸਰਕਾਰ ਦੇ ਵਿੱਚ ਬੈਠਿਆ। ਸੋ ਇਸੇ ਕਰਕੇ ਮੈਂ ਸਾਰੀ ਸੰਗਤ ਨੂੰ, ਮੇਰੀਆਂ ਮਾਵਾਂ ਭੈਣਾਂ ਬੈਠੀਆਂ, ਹੱਥ ਜੋੜ ਕੇ ਬੇਨਤੀ ਕਰਦਾ ਕਿ ਮਸਾਂ ਸਰਕਾਰ ਦੇ ਵਿੱਚ ਹੱਥ ਪਿਆ।
ਮਸਾਂ ਤਾਰਾਂ ਸਿੱਧੀਆਂ ਸਰਕਾਰ ਦੇ ਨਾਲ ਜੁੜੀਆਂ ਨੇ, ਕੋਈ ਗਲਤੀ ਨਾ ਕਰ ਲਈਏ, ਕਿਉਂਕਿ ਢਾਈ ਸਾਲ ਜਿਹੜੇ ਸਰਕਾਰ ਦੇ ਹੋਰ ਪਏ ਆ, ਆਪਾਂ ਕੰਮ ਲੈਣੇ ਆ, ਪਿੰਡ ਦਾ ਵਿਕਾਸ ਕਰਾਉਣਾ ਤੇ ਉਹੀ ਕਰਾਊ ਜਿਹੜਾ ਸਰਕਾਰ ਦਾ ਹਿੱਸਾ। ਨਹੀਂ ਦੂਜੇ ਨੇ ਤਾਂ ਹੀ ਕਹਿ ਦਿਆ ਕਰਨਾ ਵੀ ਭਾਈ ਮੈਂ ਕੀ ਕਰਾਂ, ਸਾਡੀ ਕਿਹੜਾ ਸਰਕਾਰ ਹੈ। ਹੁਣ ਘਰੇ ਬੱਲਬ ਲੱਗਿਆ ਹੁੰਦਾ, ਜਦੋਂ ਸਵਿਚ ਔਨ ਕਰ ਦਿੰਦਾ ਉਹ ਚਾਨਣ ਕਰਦਾ। ਕਿਉਂ ਕਰਦਾ? ਕਿਉਂਕਿ ਔਨ ਕਰਨ ਸਾਰ ਜਿਹੜੀਆਂ ਕੰਧਾਂ ਵਿੱਚ ਦੀ ਤਾਰਾਂ ਨੇ, ਆ ਉਦੋਂ ਬਾਅਦ ਖੰਭੇ ਵਾਲੀਆਂ ਤਾਰਾਂ ਦੇ ਰਾਹੀਂ ਉਹਦਾ ਕਨੈਕਸ਼ਨ ਜਿਹੜਾ ਗ੍ਰਿਡ ਨਾਲ ਜਾ ਕੇ ਜੁੜ ਜਾਂਦਾ, ਕਰੰਟ ਆ ਜਾਂਦਾ, ਉਹ ਚਾਨਣ ਕਰ ਦਿੰਦਾ। ਜੇ ਮੈਨੂੰ ਦੱਸੋ ਵੀ ਭਾਈ ਆ ਖੰਭੇ ਤੋਂ ਤਾਰ ਵੱਢ ਦਈਏ, ਫੇਰ ਉਹਨੂੰ ਔਨ ਕਰੀਏ, ਉਹ ਚੱਲੂ? ਨਹੀਂ ਚੱਲਦਾ ਨਾ, ਕਿਉਂਕਿ ਉਹਦਾ ਗ੍ਰਿਡ ਨਾਲੋਂ ਕਨੈਕਸ਼ਨ ਟੁੱਟ ਜੂ। ਸੋ ਇਸੇ ਕਰਕੇ ਭਾਈ ਮੈਂ ਤੁਹਾਨੂੰ ਬੇਨਤੀ ਕਰਦਾ, ਮਸਾਂ ਪੈਂਤੀ ਸਾਲ ਬਾਅਦ ਆਪਣਾ ਕਨੈਕਸ਼ਨ ਗ੍ਰਿਡ ਨਾਲ ਜੋੜਿਆ, ਇਹਨੂੰ ਤੋੜ ਨਾ ਲਿਓ, ਫੇਰ ਨਹੀਂ ਚਾਨਣ ਹੁੰਦਾ। ਫੇਰ ਤੁਸੀਂ ਭਾਲੋਗੇ ਜਿੰਨਾ ਮਰਜ਼ੀ ਔਨ ਕਰੀ ਚੱਲਿਓ, ਕਿਉਂਕਿ ਜੇ ਸਰਕਾਰ ਨਾਲੋਂ ਕਨੈਕਸ਼ਨ ਟੁੱਟ ਗਿਆ, ਆ ਚਾਰ ਕਰੋੜ ਆਇਆ, ਕਿਸੇ ਨੇ ਚਾਰ ਰੁਪਈਏ ਨਹੀਂ ਦੇਣੇ ਪਿੰਡ ਨੂੰ। ਸੋ ਆਪਾਂ ਸਾਰੀ ਸੰਗਤ ਨੂੰ ਪਿੰਡ ਦੇ ਵਿੱਚ ਸਮਝਾਈਏ ਵੀ ਭਾਈ ਆਪਾਂ ਪਿੰਡ ਦੇ ਵੈਰੀ ਨਾ ਬਣੀਏ, ਵਿਕਾਸ ਦੇ ਵੈਰੀ ਨਾ ਬਣੀਏ, ਆਪਾਂ ਉਹਦਾ ਸਾਥ ਦੇਈਏ ਜਿਹਦੀ ਸਰਕਾਰ ਹੈ, ਕਿਉਂਕਿ ਸਰਕਾਰ ਕੋਲੇ ਤਾਂ ਪਹਿਲਾਂ ਹੀ ਬਾਨਵੇਂ ਸੀਟਾਂ ਨੇ, ਉੱਥੇ ਇੱਕ ਘਟ ਜੇ ਇੱਕ ਵੱਧ ਜੇ ਸਰਕਾਰ ਨੂੰ ਕੋਈ ਫਰਕ ਨਹੀਂ ਪੈਣਾ, ਪਰ ਬਰਨਾਲੇ ਵਾਲਿਓ ਸਾਨੂੰ ਇੱਥੇ ਬਹੁਤ ਫਰਕ ਪੈਣਾ ਵੀ ਕਿਹਦਾ ਉਮੀਦਵਾਰ ਜਿੱਤਦਾ। ਜੇ ਸਰਕਾਰ ਦਾ ਜਿੱਤੂਗਾ ਤੁਹਾਡਾ ਤਾਂ ਭਾਈ ਦੋਹਤਾ ਹੈ, ਜੇ ਦੂਜੇ ਪਿੰਡਾਂ ਨੂੰ ਪੰਜ ਦੇਊਗਾ ਤੁਹਾਨੂੰ ਦਸ ਦੇਊਗਾ, ਸੋ ਤੁਹਾਨੂੰ ਤਾਂ ਵੱਧ ਫਾਇਦਾ ਹੋਣਾ। ਤੇ ਬਾਕੀ ਮੈਂ ਵੀ ਤੁਹਾਡੇ ਨਾਲ ਵਾਅਦਾ ਕਰਦਾ, ਕਿਉਂਕਿ ਮੇਰਾ ਵੀ ਸਰਕਾਰ 'ਚ ਜ਼ੋਰ ਹੈ, ਆਪਣੇ ਦੋਹਤੇ ਨੂੰ ਪਿੰਡੋਂ ਅੱਸੀ ਪਰਸੈਂਟ ਵੋਟ ਪਾ ਕੇ ਜਿਤਾ ਦਿਓ। ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਜਿੰਨੇ ਪੈਸੇ ਪਹਿਲੇ ਢਾਈ ਸਾਲਾਂ 'ਚ ਆਏ ਸੀ, ਮੈਂ ਉਦੋਂ ਦੁੱਗਣੇ ਪੈਸੇ ਅਗਲੇ ਢਾਈ ਸਾਲਾਂ ਤੁਹਾਡੇ ਪਿੰਡ ਨੂੰ ਲਿਆ ਕੇ ਦੇਊਂਗਾ। ਤੇ ਬੀਕਾ ਸੂਚ ਪੱਤੀ ਦਾ ਜਿਹੜਾ ਨਿਕਾਸੀ ਵਾਲਾ ਪ੍ਰਬੰਧ ਹੈ, ਆਪਾਂ ਤੁਹਾਡੇ ਦੋਹਤੇ ਤੋਂ ਹੀ ਕਰਵਾਵਾਂਗੇ। ਇਹ ਤੁਹਾਡੇ ਸਾਰਿਆਂ ਦੇ ਨਾਲ ਵਾਅਦਾ, ਪਰ ਉਹਦੇ ਲਈ ਆਪਾਂ ਨੂੰ ਭਾਈ ਇਹਨੂੰ ਵੱਡੀ ਲੀਡ ਨਾਲ ਜਿਤਾ ਕੇ ਵਿਧਾਨ ਸਭਾ ਭੇਜਣਾ ਪਊਗਾ। ਨਹੀਂ ਇੱਥੇ ਉਹਨਾਂ ਨੂੰ ਨਾ ਲੈ ਆਉਣ ਜਿਹੜੇ ਕਹਿਣਗੇ ਵੀ ਭਾਈ ਅਸੀਂ ਕੀ ਕਰੀਏ, ਸਾਡੀ ਕਿਹੜਾ ਸਰਕਾਰ ਹੈ। ਸੋ ਇਸੇ ਕਰਕੇ ਬੇਨਤੀ ਹੈ ਕਿ ਢਾਈ ਸਾਲ ਸਰਕਾਰ ਦੇ ਪਏ ਆ ਤੇ ਹੱਲ ਸਰਕਾਰ ਨੇ ਕਰਨੇ ਆ ਮਸਲਿਆਂ ਦੇ, ਨਹੀਂ ਪੈਂਤੀ ਸਾਲ ਇੱਥੇ ਆਹੀ ਕੁਝ ਹੁੰਦਾ ਰਿਹਾ। ਸੋ ਆਪਾਂ ਇੱਕ ਇੱਕ ਵੋਟ Harinder Dhaliwal ਜੀ ਨੂੰ ਪਾਈਏ, ਇਹਨਾਂ ਦਾ ਸਾਥ ਦਈਏ ਤੇ ਬਰਨਾਲੇ ਦੀ, ਖੁੱਡੀ ਕਲਾਂ ਦੀ, ਬੀਕਾ ਸੂਤ ਪੱਤੀ ਦੀ, ਹੰਡਿਆਏ ਦੀ ਤਰੱਕੀ ਲਈ ਆਪਾਂ ਸਾਰੇ ਕੋਈ ਗਲਤੀ ਨਾ ਕਰੀਏ ਤੇ ਇੱਕ ਇੱਕ ਵੋਟ ਜਿਹੜੀ ਆਮ ਆਦਮੀ ਪਾਰਟੀ ਨੂੰ ਪਾਈਏ, ਉਹਦੇ ਨਾਲ ਹੀ ਜਿਹੜਾ ਇਲਾਕੇ ਦਾ ਜਿਹੜਾ ਵਿਕਾਸ ਹੈ ਉਹ ਹੋਊਗਾ। ਸੋ ਮੈਂ ਉਮੀਦ ਕਰਦਾ ਵੀ ਭਾਈ ਜਿੰਨੀ ਇੱਥੇ ਸੰਗਤ ਬੈਠੀ ਹੈ, ਕਿਉਂਕਿ ਹਰਿੰਦਰ ਦਾ ਤਾਂ ਚਲੋ ਨਾਨਕਾ ਪਿੰਡ ਹੈ, ਮੇਰਾ ਵੀ ਇਹ ਮੰਨੋ ਵੀ ਭਾਈ ਅੱਧਾ ਕੁ ਪਿੰਡ ਹੈ, ਕਿਉਂਕਿ ਮੇਰਾ ਬਚਪਨ ਸਾਰਾ ਇੱਥੇ ਹੰਡਿਆਏ ਗ੍ਰਿਡ 'ਚ ਬੀਤਿਆ ਆ। ਹੁਣੇ ਬਾਪੂ ਜੀ ਮਿਲੇ ਸੀ, ਕਹਿੰਦੇ ਸਾਡੇ ਘਰੋਂ ਦੁੱਧ ਲੈ ਕੇ ਜਾਂਦਾ ਸੀ, ਕਿੱਥੇ ਨੇ? ਆਹ ਦੇਖੋ, ਇਹਨਾਂ ਦੇ ਘਰੋਂ ਮੈਂ ਸਾਈਕਲ ਤੇ ਆ ਕੇ ਦੁੱਧ ਲੈ ਜਾਂਦਾ ਰਿਹਾ। ਸੋ ਭਾਈ ਅਸੀਂ ਤੁਹਾਡੇ ਆ, ਇੱਥੇ ਹੀ ਰਹੇ ਆ, ਬਚਪਨ ਮੇਰਾ ਵੀ ਇੱਥੇ ਬੀਤਿਆ, ਹਰਿੰਦਰ ਦਾ ਵੀ ਇੱਥੇ ਭਾਈ ਆਪਦੇ ਨਾਨਕੇ ਪਿੰਡ ਬੀਤਿਆ। ਸੋ ਇਸੇ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਹਾਡੇ ਆਪਣੇ ਆ, ਸਾਥ ਦਿਓ। ਕੰਮ ਵਾਲਾ ਤੁਹਾਨੂੰ ਇਹ ਵਾਅਦਾ ਵੀ ਭਾਈ ਜਦੋਂ ਸਤਾਈ ਚ ਵੋਟਾਂ ਪੈਣੀਆਂ ਨਾ ਖੁੱਡੀ ਕਲਾਂ ਦਾ, ਬੀਕਾ ਸੂਤ ਪੱਤੀ ਦਾ ਇੱਕ ਵੀ ਕੰਮ ਅਧੂਰਾ ਨਹੀਂ ਰਹੂਗਾ। ਪਰ ਉਹਦੇ ਲਈ ਆਪਾਂ ਹਰਿੰਦਰ ਧਾਲੀਵਾਲ ਜੀ ਨੂੰ, ਜਿਹੜੇ ਤੁਹਾਡੇ ਆਪਣੇ ਆ, ਇੱਕ ਪਾਸੇ ਵੋਟ ਪਾ ਕੇ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਆਪਾਂ ਸਾਰੇ ਸਾਥ ਦਈਏ। ਸੋ ਮੈਂ ਦੋ ਨਾਅਰੇ ਲਾਉਂਗਾ, ਸਾਰਿਆਂ ਨੇ ਬਾਹਾਂ ਖੜੀਆਂ ਤਾਂ ਕਰਨੀਆਂ ਵੀ ਇਕੱਲੀ ਆਪਦੀਆਂ ਵੋਟਾਂ ਲਈ ਨਹੀਂ, ਵੀ ਅਸੀਂ ਘਰ ਘਰ ਜਾਵਾਂਗੇ ਯਾਰ ਵੀ ਭਾਈ ਆਪਾਂ ਪਿੰਡ ਦੇ ਵਿਕਾਸ ਲਈ ਆਪਦੇ ਪਿੰਡ ਦੇ ਦੋਹਤੇ ਨੂੰ ਜਿਤਾਈਏ। ਜਿਹੜੇ ਘਰ ਘਰ ਜਾਣਗੇ ਤੇ ਫੋਨ ਕਰਕੇ ਕਹਿਣਗੇ ਸਭ ਨੂੰ, ਉਹੀ ਦੋਵੇਂ ਬਾਹਾਂ ਖੜੀਆਂ ਕਰਕੇ ਨਾਅਰੇ ਜਿਹੜੇ ਆ ਉਹ ਲਾਇਓ, ਤਾਂ ਕਿ ਹਰਿੰਦਰ ਦਾ ਵੀ ਜਿਹੜਾ ਹੌਸਲਾ ਵੱਧੇ ਵੀ ਭਾਈ ਮੇਰੇ ਨਾਨਕੇ ਮੇਰੇ ਨਾਲ ਡਟ ਕੇ ਖੜੇ ਆ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਬਹੁਤ ਬਹੁਤ ਧੰਨਵਾਦ। ਮਾਸਟਰ ਜੀ, ਤੁਸੀਂ ਇੱਕੋ ਹੀ ਬਾਂਹ ਕੱਢੀ ਆ, ਤੁਸੀਂ ਉਹੀ ਹੋ ਨਾ ਕੋਠੇ ਤੇ ਸਪੀਕਰ ਵਾਲਾ ਨਾ ਮਾਸਟਰ ਜੀ, ਤੁਸੀਂ ਵੀ ਦੋਵੇਂ ਕੱਢੋ, ਤੁਹਾਡੀ ਚੋਰੀ ਫੜੀ ਆ, ਤੁਸੀਂ ਚਾਰ ਫੋਨ ਕਰਨੇ ਆ ਰੋਜ਼ ਦੇ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਬਹੁਤ ਬਹੁਤ ਧੰਨਵਾਦ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।